ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ ਅੱਜ ਪਹੁੰਚਿਆ ਬਾਈ ਜਰਗੜੀ ਪਿੰਡ ਤੇ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਹੈ। ਬਾਈ ਦਾ ਨਾਂ ਹੈਗਾ ਹੈ ਦਰਸ਼ਨ ਸਿੰਘ, ਦਰਸ਼ਨਦੀਪ ਸਿੰਘ ਗਿੱਲ ਮਾਸਟਰ ਜੀ ਨੇ। ਆਹ ਦੇਖੋ, ਵਧੀਆ ਠੇਕਾ ਖੋਲ੍ਹਿਆ ਇਹਨਾਂ ਨੇ। ਠੇਕਾ ਕਾਹਦਾ ਖੋਲ੍ਹਿਆ? ਕਿਤਾਬਾਂ ਦਾ। ਆ ਕੇ ਕਦੇ ਪੱਕਾ ਵਿਜ਼ਿਟ ਕਰੋ, ਪੰਜਾਬੀ ਨਾਲ ਜੁੜੇ ਹੋਏ ਨੇ। ਦੇਖੋ ਕੀ ਕੀ ਸਾਡੇ ਪੰਜਾਬ ਦੇ ਇਤਿਹਾਸ ਨਾਲ ਆਹ ਵੀ ਲਿਖਿਆ ਹੋਇਆ ਹੈ। ਟੌਰ ਨਾਲ ਕਹਿੰਦੇ ਜਰਗੜੀ ਵਾਲੇ ਠੇਕਾ ਕਿਤਾਬ ਦੇਸੀ ਅਤੇ ਅੰਗਰੇਜ਼ੀ, ਠੰਡੀ ਠੰਡੀ ਏਅਰ। ਇੱਥੇ ਪੱਕਾ ਪਹੁੰਚੋ। ਆਹ ਬਲਦਾਂ ਵਾਲੀ ਗੱਡੀ ਹੁੰਦੀ ਸੀ ਪੁਰਾਣੀ, ਬਲਦਾਂ ਦੀਆਂ ਰਨਿੰਗ ਰੇਸਾਂ ਹੁੰਦੀਆਂ ਸੀਗੀਆਂ ਤੇ ਅੱਜ ਕੱਲ੍ਹ ਮਤਲਬ ਨਿਕਲ ਚੁੱਕਿਆ ਇਹ। ਬਹੁਤ ਹੀ ਵਧੀਆ। ਇੱਧਰ ਵੀ ਬਾਈ ਨੇ ਪੇਂਟ ਕਰਿਆ, ਮਿਹਨਤ ਕਰੀ ਹੋਈ ਆ ਬਾਈ ਦੀ, ਮਿਹਨਤੀ ਬੰਦਾ। ਇਹਨੂੰ ਵੱਧ ਤੋਂ ਵੱਧ ਐਪਰੀਸ਼ੀਏਟ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਐਂਡ ਸਪੋਰਟ ਕਰ ਦਿਓ, ਕਿਉਂਕਿ ਪੰਛੀਆਂ ਵਾਸਤੇ ਵੀ ਬਾਈ ਕੁਦਰਤ ਨਾਲ ਜੁੜਿਆ ਹੋਇਆ ਹੈ। ਪੰਛੀਆਂ ਵਾਸਤੇ ਵੀ ਬਾਈ ਨੇ ਆਲ੍ਹਣੇ ਲਾਏ ਹੋਏ ਨੇ। ਤੇ ਇੰਨਾ ਕੁਝ ਬੋਲਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।